ਨਾਲ 30-30 ਲੱਖ, 20-20 ਲੱਖ, 50-50 ਲੱਖ ਤੱਕ ਵਰਕ ਵੀਜ਼ੇ ਤੇ ਲਿੱਤੇ ਜਾਂਦੇ ਆ।
ਦੇਖੋ,
ਅਸਲ 'ਚ ਵਰਕ ਵੀਜ਼ੇ ਦਾ ਖਰਚਾ ਕੀ ਹੁੰਦਾ?
ਰਿਐਲਿਟੀ 'ਚ ਅਗਰ ਮੈਂ ਤੁਹਾਨੂੰ ਦੱਸਾਂ ਕਿ ਵਰਕ ਵੀਜ਼ੇ ਦਾ ਖਰਚਾ 30 ਲੱਖ, 40 ਲੱਖ ਬਿਲਕੁਲ ਵੀ ਨਹੀਂ ਹੁੰਦਾ।
ਹੂੰ
ਐਕਚੁਅਲ 'ਚ ਜੇ ਤੁਹਾਨੂੰ ਇੱਕ ਬੰਦਾ ਕੰਮ ਕਰਨ ਵਾਲੇ ਦੀ ਲੋੜ ਹੈ, ਮੈਂ ਵਰਕ ਵੀਜ਼ਾ ਥੋੜ੍ਹਾ ਜਿਹਾ ਪ੍ਰੋਸੈਸ ਐਕਸਪਲੇਨ ਕਰ ਦਿੰਦਾ।
ਹੂੰ
ਤੁਹਾਡੀ ਕੰਪਨੀ ਹੈ ਕੈਨੇਡਾ ਦੇ ਵਿੱਚ, ਤੁਹਾਨੂੰ ਇੱਕ ਬੰਦਾ ਚਾਹੀਦਾ ਟਰੱਕ ਡਰਾਈਵਰ।
ਹੂੰ ਹੂੰ
ਤੁਸੀਂ ਪਹਿਲਾਂ ਟਰਾਈ ਕਰੋਗੇ, ਤੁਹਾਨੂੰ ਕੈਨੇਡਾ 'ਚ ਮਿਲ ਜਾਵੇ। ਇਨ ਕੇਸ ਤੁਹਾਨੂੰ ਨਹੀਂ ਮਿਲ ਰਿਹਾ, ਤੁਸੀਂ ਕੈਨੇਡਾ ਦੇ ਨਿਊਜ਼ਪੇਪਰ ਦੇ ਵਿੱਚ ਜਾਂ ਟੀਵੀ ਤੇ ਜਾਂ ਜਿੱਥੇ ਵੀ ਕਿਤੇ ਇਸ਼ਤਿਹਾਰ ਦਓਗੇ ਕਿ ਤੁਹਾਨੂੰ ਇੱਕ ਬੰਦਾ ਚਾਹੀਦਾ, ਤੁਹਾਡੇ ਕੋਲ ਇੱਕ ਡਰਾਈਵਰ ਦੀ ਪੋਸਟ ਹੈਗੀ ਹੈ, ਤੁਹਾਨੂੰ ਬੰਦਾ ਚਾਹੀਦਾ, ਤੁਹਾਨੂੰ ਨਹੀਂ ਮਿਲਿਆ।
ਹੂੰ ਹੂੰ ਹੂੰ
ਉਸ ਤੋਂ ਬਾਅਦ ਤੁਸੀਂ ਕੀ ਕਰੋਗੇ? ਤੁਸੀਂ ਉੱਥੇ ਦੀ ਮਿਨਿਸਟਰੀ ਨੂੰ ਲਿਖੋਗੇ ਕਿ ਇਦਾਂ ਦਾ ਬੰਦਾ ਫਲਾਣੀ ਕੰਟਰੀ ਦੇ ਵਿੱਚ ਅਵੇਲੇਬਲ ਹੈ, ਇੰਡੀਆ ਦੇ ਵਿੱਚ ਅਵੇਲੇਬਲ ਹੈ ਜਾਂ ਦੁਬਈ ਦੇ ਵਿੱਚ ਅਵੇਲੇਬਲ ਹੈ, ਮੈਂ ਉੱਥੋਂ ਉਹ ਬੰਦਾ ਮੰਗਵਾਉਣਾ ਚਾਹੁੰਦਾ।
ਹੂੰ
ਤਾਂ ਉੱਥੇ ਦੀ ਜਿਹੜੀ ਮਿਨਿਸਟਰੀ ਹੈ, ਉਹ ਤੁਹਾਨੂੰ LMIA approve ਕਰਕੇ ਦੇਗੀ ਕਿ ਤੁਹਾਨੂੰ ਇਹ ਬੰਦਾ, ਤੁਸੀਂ ਪੂਰਾ ਪ੍ਰੋਸੈਸ ਕੀਤਾ ਹੈ, ਕੈਨੇਡਾ ਦੇ ਵਿੱਚ ਨਹੀਂ ਮਿਲਿਆ ਤੇ ਤੁਸੀਂ LMIA ਤੇ ਦੁਬਈ ਤੋਂ ਮੰਗਵਾ ਸਕਦੇ ਹੋ।
ਹੂੰ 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 ਹੂੰ
ਸੋ ਇਹ ਸਾਰਾ ਪ੍ਰੋਸੈਸ ਹੈ ਜਿਹਦੇ ਵਿੱਚ ਉਹਦੀ ਕਾਸਟਿੰਗ ਹਾਰਡਲੀ 1400-1500 ਡਾਲਰ ਜਾਂ 2000 ਡਾਲਰ ਦੇ ਆਸ-ਪਾਸ ਲੱਗਦੀ ਹੈ।
ਹੂੰ ਹੂੰ
ਇਹ ਹੋ ਗਈ EMPLOYER ਦਾ ਖਰਚਾ। ਹੁਣ ਜਦੋਂ ਵਿੱਚ ਉਹਦੇ ਲਾਇਰ ਆ ਗਏ, ਕੋਈ ਬੰਦਾ ਆ ਗਿਆ, ਥਰਡ ਪਾਰਟੀ ਆ ਗਈ, ਉਹ ਜਿੰਨੀਆਂ ਪਾਰਟੀਆਂ ਵਿੱਚ ਐਡ ਹੁੰਦੀਆਂ ਜਾਂਦੀਆਂ, ਉਹਨਾਂ ਵਰਕ ਪਰਮਿਟ ਦਾ ਖਰਚਾ ਐਕਚੁਅਲ ਦੇ ਵਿੱਚ ਵੱਧਦਾ ਜਾਂਦਾ ਹੈ। EMPLOYER ਬਹੁਤ ਰੇਅਰਲੀ EMPLOYER ਕੁਛ ਚਾਰਜ ਕਰਦਾ ਹੈ। ਜਿੰਨੇ ਵੀ ਚਾਰਜੇਸ ਹੁੰਦੇ, ਇਹ ਵਿਚਲੇ ਜਿਹੜੇ ਮੀਡੀਏਟਰ ਹੈ, ਉਹਨਾਂ ਦੇ ਚਾਰਜੇਸ ਹੁੰਦੇ ਆ।
ਟੋਟਲ ਕਿੰਨੇ ਹੁੰਦੇ ਆ?
ਕੁਝ ਵੀ ਹੋ ਸਕਦਾ, ਇਹ ਹੁਣ ਤੁਹਾਡੇ ਤੇ ਹੈ।
ਹੂੰ
ਤੁਸੀਂ ਤਾਂ ਫ੍ਰੀ ਆਫ ਕਾਸਟ, ਮੈਂ ਲਾਇਰ ਹਾਂ, ਤੁਸੀਂ ਮੈਨੂੰ ਦੇਤੀ, ਹੁਣ ਮੈਂ ਅੱਗੇ 20,000 ਡਾਲਰ ਚ ਵੇਚਾਂ, 25,000 ਡਾਲਰ ਚ ਵੇਚਾਂ, 50,000 ਡਾਲਰ ਚ ਵੇਚਾਂ, ਡੀਲ ਤੇ ਹੈ, ਜਿਹਦੇ ਨਾਲ ਜਿੰਨੀ ਡੀਲ ਬਣ ਗਈ।
ਹੂੰ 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 ਹੂੰ
ਸੋ ਵਰਕ ਪਰਮਿਟ ਦੀ ਐਜ਼ ਸੱਚ ਬਹੁਤ ਘੱਟ ਕਾਸਟ ਹੁੰਦੀ ਹੈ। ਜੇ ਛੋਟੀਆਂ ਕੰਟਰੀਜ਼ ਦੇ ਵਿੱਚ ਆਪਾਂ ਗੱਲ ਕਰਦੇ ਹਾਂ, ਦੁਬਈ ਹੋ ਗਈਆਂ ਜਾਂ ਕੁਝ ਹੋ ਗਈਆਂ ਕੰਟਰੀਜ਼ ਜਿੱਥੇ ਵੱਡੀ ਗਿਣਤੀ ਦੇ ਵਿੱਚ ਲੇਬਰ ਕਰਨ ਜਾਂਦੇ ਆ, ਖਾਸ ਕਰਕੇ ਇੰਡੀਅਨ ਕਮਿਊਨਿਟੀ ਜਾਂਦੀ ਹੈ, ਸੋ ਉੱਥੇ EMPLOYER ਤਾਂ ਕੁਝ ਵੀ ਨਹੀਂ ਚਾਰਜ ਕਰਦਾ।
ਹੂੰ ਹੂੰ
EMPLOYER ਵੱਲੋਂ ਜ਼ੀਰੋ ਕਾਸਟ ਹੁੰਦੀ ਹੈ। ਜੋ ਵੀ ਕਾਸਟ ਹੁੰਦੀ ਹੈ, ਉਹ ਵਿਚਲੇ ਜਿਹੜੇ ਮੀਡੀਓਕਰ ਹੁੰਦੇ, ਉਹ ਆਪਣੀ ਲੈ ਲੈਂਦੇ ਆ ਕਾਸਟ।
USA ਦਾ ਕੀ ਹੈ? USA visas ਲੱਗ ਰਹੇ ਕਿ ਨਹੀਂ ਲੱਗ ਰਹੇ, ਜਾਂ ਬੰਦ ਕਰਤਾ ਉੱਥੇ?
ਨਹੀਂ, US ਨੇ ਬਿਲਕੁਲ ਵੀ ਬੰਦ ਨਹੀਂ ਕੀਤਾ, US ਦੇ ਵੀਜ਼ਾਸ ਲੱਗਦੇ ਪਏ ਆ। ਫਿਰ ਉਹੀ ਚੀਜ਼ ਆ ਜਾਂਦੀ ਹੈ ਕਿ ਮੋਟਿਵ ਕੀ ਹੈ।
ਹੂੰ
ਪੰਜਾਬ ਦੇ ਵਿੱਚੋਂ US ਦਾ ਸਕਸੈਸ ਰੇਟ ਘੱਟ ਹੈ, ਰੀਜ਼ਨ ਬੀਇੰਗ ਕਿ ਪੰਜਾਬ ਦਾ ਕੈਂਡੀਡੇਟ ਇੰਟਰਵਿਊ ਨਹੀਂ ਕਲੀਅਰ ਕਰਨਾ ਚਾਹੁੰਦਾ।
ਹੂੰ
ਉਹ ਕਹਿੰਦਾ
ਪੰਜਾਬ ਦੇ ਵਿੱਚੋਂ ਸਕਸੈਸ ਰੇਟ ਘੱਟ ਆ, ਤੁਸੀਂ ਇਹ ਗੱਲ ਕਹਿ ਰਹੇ ਹੋ?
ਯੂਐਸ ਦਾ ਸਕਸੈਸ ਰੇਟ ਪੰਜਾਬ, ਹਰਿਆਣਾ, ਰਾਜਸਥਾਨ ਘੱਟ ਹੈ ਕਿਉਂਕਿ ਇਹ ਲੋਕ ਇੰਟਰਵਿਊ ਦੀ ਪ੍ਰੈਪਰੇਸ਼ਨ ਨਹੀਂ ਕਰਦੇ, ਇੰਟਰਵਿਊ ਦੀ ਤਿਆਰੀ ਨਹੀਂ ਕਰਦੇ। ਅਗਰ ਇਹਨਾਂ ਦੇ ਕੰਪੈਰੀਟਿਵ ਤੁਸੀਂ ਬਾਕੀ ਸਾਊਥ ਦੀਆਂ ਸਟੇਟਸ ਨੂੰ ਕੰਪੇਅਰ ਕਰਦੇ ਹੋ, ਕੇਰਲਾ ਨਾਲ ਕੰਪੇਅਰ ਕਰਦੇ ਹੋ, ਤਾਂ ਉਹਨਾਂ ਦਾ ਸਕਸੈਸ ਰੇਟ ਇਹਨਾਂ ਨਾਲੋਂ ਕਿਤੇ ਜ਼ਿਆਦਾ ਹਾਈ ਹੈ। ਰੀਜ਼ਨ ਬੀਇੰਗ ਉਹਨਾਂ ਦੀ ਇੰਗਲਿਸ਼ ਲੈਂਗੁਏਜ ਤੇ ਕਮਾਂਡ ਚੰਗੀ ਹੈ ਔਰ ਉਹ ਇੰਟਰਵਿਊ ਤੋਂ ਡਰਦੇ ਨਹੀਂ ਹੈ। ਤਾਂ ਸਾਡੇ ਵਾਲਿਆਂ ਨੂੰ ਹੁੰਦਾ ਹੈ ਕਿ ਜੀ ਇੰਟਰਵਿਊ ਨਾ ਦੇਣੀ ਪਵੇ, ਬੇਸ਼ੱਕ ਡੋਂਕੀ ਲਾ ਕੇ ਭੇਜ ਦਿਓ।
ਅੱਛਾ, ਇੰਟਰਵਿਊ ਨਾ ਦੇਣੀ ਪਵੇ, ਉਸ ਦੇ ਪਿੱਛੇ ਅਸੀਂ 50 ਲੱਖ, 60 ਲੱਖ ਰੁਪਏ ਲਾਉਣ ਨੂੰ ਤਿਆਰ ਬੈਠੇ ਹਾਂ।
ਬਿਲਕੁਲ, ਕਿਉਂਕਿ ਇਹ ਆਮ ਜਦੋਂ ਵੀ ਕਿਸੇ ਬੰਦੇ ਦੀ ਤੁਸੀਂ ਕਾਉਂਸਲਿੰਗ ਕਰਦੇ ਹੋ, ਕਹਿੰਦੇ ਯਾਰ ਇੰਟਰਵਿਊ ਅਸੀਂ ਇੱਕ ਦੋ ਵਾਰ ਦੇ ਚੁੱਕੇ ਹਾਂ, ਇੰਟਰਵਿਊ ਰਿਫਿਊਜ਼ ਹੋ ਗਈ, ਕੋਈ ਦੂਜਾ ਤਰੀਕਾ ਹੈ ਤਾਂ ਦੱਸੋ, ਪੈਸੇ ਅਸੀਂ ਵੱਧ ਵੀ ਲਾ ਦਾਂਗੇ।
ਹੂੰ
ਨਾਰਮਲ ਲੈਂਗੁਏਜ ਪਤਾ ਕੀ ਵਰਤੀ ਜਾਂਦੀ ਹੈ? ਕੋਈ ਗੱਲ ਨਹੀਂ ਜੀ, ਬਾਪੂ ਦਾ ਇੱਕ ਅੱਧਾ ਕਿੱਲਾ ਹੀ ਭੜਕਾਉਣਾ ਹੈ, ਭੜਕਾ ਦਾਂਗੇ, ਸਾਡਾ ਕਿੱਲਾ ਤਾਂ ਕਰੋੜਾਂ 'ਚ ਹੈ, ਕੋਈ ਗੱਲ ਨਹੀਂ, ਜਾ ਕੇ ਪੂਰੇ ਕਰ ਲਾਂਗੇ, ਸਾਲ 'ਚ ਪੂਰੇ ਹੋ ਜਾਣੇ।
ਤਾਂ ਲੋਕੀ ਕਹਿੰਦੇ ਏਦਾਂ?
ਇੱਕ ਵਾਰ ਨਹੀਂ, ਹਜ਼ਾਰਾਂ ਵਾਰ ਆਫਰ ਹੁੰਦੇ ਆ ਇਹ ਚੀਜ਼। ਬਟ ਹੁਣ ਸਾਨੂੰ ਪਤਾ ਹੈ ਕਿ ਜਿਹੜੀ ਇੱਕ ਪੋਸਿਬਿਲਿਟੀ ਹੈ, ਅਸੀਂ ਹਮੇਸ਼ਾ ਲੀਗਲ ਰਸਤੇ ਨਾਲ ਹੀ ਚੱਲਣਾ ਹੈ। ਜਦੋਂ ਅਸੀਂ ਸਟੂਡੈਂਟ ਨੂੰ ਗਾਈਡ ਕਰਦੇ ਹਾਂ ਕਿ ਯਾਰ ਤੁਸੀਂ 6 ਮਹੀਨੇ 8 ਮਹੀਨੇ ਲਗਾ ਲਓ, ਆਪਣਾ ਪ੍ਰੋਫਾਈਲ ਬਣਾ ਲਓ। ਜਿਨ੍ਹਾਂ ਕੋਲ ਜੈਨੂਇਨਲੀ ਇਨਕਮ ਹੁੰਦੀ ਵੀ ਹੈ, ਤਕੜੇ ਤਕੜੇ ਜ਼ਿਮੀਂਦਾਰ ਬੰਦੇ ਜਿਨ੍ਹਾਂ ਦੀ 25-25 30-30 ਲੱਖ ਦੀ ਇਨਕਮ ਇੱਕ ਫਸਲ ਦੀ ਇਨਕਮ ਹੈ, ਉਹ ਵੀ ਇਨਕਮ ਦਾ ਕੋਈ ਡਾਕੂਮੈਂਟ ਰੈਡੀ ਨਹੀਂ ਕਰਦੇ।
ਹੂੰ ਹੂੰ ਹੂੰ
ਜਦੋਂ ਇਨਕਮ ਦੇ ਕੋਈ ਡਾਕੂਮੈਂਟ ਹੀ ਨਹੀਂ ਹੈ, ਜਦੋਂ ਤੁਸੀਂ ਵੀਜ਼ਾ ਆਫੀਸਰ ਕੋਲ ਇੰਟਰਵਿਊ ਦੇਣ ਜਾਣਾ ਹੈ, ਉਹਨੇ ਪਹਿਲੀ ਚੀਜ਼ ਇਹੀ ਪੁੱਛਣੀ ਹੈ ਕਿ ਯੂਐਸ ਕਿਉਂ ਜਾਣਾ।
ਹੂੰ ਹੂੰ
ਦੂਜੀ ਚੀਜ਼ ਉਹ ਪੁੱਛੂਗਾ ਕਿ ਯੂਐਸ ਜਾਣਾ ਹੈ ਤਾਂ ਤੁਹਾਡੇ ਕੋਲੇ ਤੁਹਾਡੇ ਇਨਕਮ ਦਾ ਸੋਰਸ ਕੀ ਹੈ।
ਹੂੰ
ਤੇ ਇਨਕਮ ਦਾ ਸੋਰਸ ਤੁਸੀਂ ਮੰਨ ਲਿਓ ਦੱਸਤਾ ਕਿ ਖੇਤੀਬਾੜੀ ਹੈ, ਹੁਣ ਮੂੰਹ ਨਾਲ ਬੋਲ ਕੇ ਤਾਂ ਤੁਸੀਂ ਦੱਸਤਾ ਖੇਤੀਬਾੜੀ ਹੈ, ਉਹਨੇ ਪੁੱਛਣਾ ਤੁਹਾਡੀ ਐਨੂਅਲ ਇਨਕਮ ਕਿੰਨੀ ਹੈ।
ਹੂੰ ਹੂੰ
ਮੰਨ ਲਓ ਤੁਸੀਂ ਕਹਿਤਾ ਕਿ 25 ਲੱਖ, ਤਾਂ 25 ਲੱਖ ਦਿਖਾਉਣ ਲਈ ਤੁਹਾਡੇ ਕੋਲ ਪ੍ਰੂਫ ਕੀ ਹੈ?
ਹੂੰ।
ਬਹੁਤ ਰੇਅਰ ਚਾਂਸ ਹੁੰਦੇ ਆ ਕਿ ਵੀਜ਼ਾ ਆਫੀਸਰ ਤੁਹਾਡੇ ਤੋਂ ਡਾਕੂਮੈਂਟ ਮੰਗੇ, ਬਟ ਇਨ ਕੇਸ ਜੇ ਉਹ ਪੁੱਛ ਲਵੇ ਕਿ ਤੁਹਾਡੇ ਕੋਲ ਡਾਕੂਮੈਂਟ ਕੀ ਹੈ, 25 ਲੱਖ ਕਮਾਉਣ ਵਾਲਾ ਬੰਦਾ, 25 ਲੱਖ ਮੈਂ ਇੱਕ ਫਸਲ ਦੀ ਗੱਲ ਕਰ ਰਿਹਾ, 40 40 50 50 ਲੱਖ ਸਾਲ ਦੀ ਇਨਕਮ ਬਹੁਤ ਜਣਿਆਂ ਦੀ ਹੁੰਦੀ ਹੈ, ਬਟ ਉਹਨਾਂ ਕੋਲ ਵੀ ਡਾਕੂਮੈਂਟ ਨਹੀਂ ਹੁੰਦਾ।
ਡਾਕੂਮੈਂਟ ਕੀ ਹੈ? ਹੁੰਦੀ ਹੈ।
ਜਦੋਂ ਡਾਕੂਮੈਂਟ ਹੀ ਨਹੀਂ ਹੈ ਤਾਂ ਤੁਸੀਂ ਉਸ ਕੌਨਫੀਡੈਂਸ ਨਾਲ ਬੋਲ ਹੀ ਨਹੀਂ ਪਾਉਂਦੇ, ਤੇ ਤੁਹਾਨੂੰ ਅੰਦਰੋਂ ਪਤਾ ਮੇਰੇ ਕੋਲ ਕੋਈ ਡਾਕੂਮੈਂਟ ਤਾਂ ਹੈ ਨਹੀਂ, ਵੀਜ਼ਾ ਆਫੀਸਰ ਨੇ ਮੰਗ ਲਿਆ ਡਾਕੂਮੈਂਟ ਤਾਂ ਕੀ ਦੇਵਾਂਗੇ, ਤਾਂ ਉਸ ਲੈਕ ਆਫ ਕੌਨਫੀਡੈਂਸ ਦੇ ਵਿੱਚ ਹੀ ਵੀਜ਼ਾ ਰਿਜੈਕਟ ਹੋ ਜਾਂਦਾ।
ਪਰ ਕਈ ਲੋਕ ਇਹ ਵੀ ਕਹਿ ਦਿੰਦੇ ਆ ਵੀ ਜਦੋਂ ਲੋਕੇਸ਼ਨ ਦੇਖਦੇ ਆ ਨਾ, ਵੀ ਜਦੋਂ ਦੇਖਦੇ ਆ ਵੀ ਨਾਰਥ ਇੰਡੀਆ ਦੀ ਲੋਕੇਸ਼ਨ ਹੈ, ਜਿਵੇਂ ਤੁਸੀਂ ਵੀ ਕਿਹਾ ਵੀ ਪੰਜਾਬ ਹੋ ਗਿਆ, ਹਰਿਆਣਾ ਹੋ ਗਿਆ, ਰਾਜਸਥਾਨ ਹੋ ਗਿਆ, ਤਾਂ ਉਹ ਵੀਜ਼ਾ ਰਿਫਿਊਜ਼ ਹੀ ਕਰਦੇ ਆ ਸਿੱਧਾ ਹੀ। ਇੰਟਰਵਿਊ ਜਿਹੜੀ ਹੈ ਕਲੀਅਰ ਹੋ ਹੀ ਨਹੀਂ ਪਾਉਂਦੀ, ਭਾਵੇਂ ਜਿਹੜੇ ਮਰਜ਼ੀ ਸਵਾਲ ਦੇ ਜਵਾਬ ਦੇ ਲਓ।
ਨਹੀਂ, ਮੈਂ ਇਹਦੇ 'ਚ ਕੰਡੀਸ਼ਨ ਲਾਈ ਹੈ ਕਿ ਅਗਰ ਇੰਟਰਵਿਊ ਦੀ ਤਿਆਰੀ ਤਰੀਕੇ ਨਾਲ ਨਹੀਂ ਕੀਤੀ ਜਾਂਦੀ, ਇਹ ਵਜ੍ਹਾ ਹੈ ਕਿ ਪੰਜਾਬ ਤੇ ਹਰਿਆਣਾ ਦੇ ਵੀਜ਼ਾ ਰਿਜੈਕਸ਼ਨ ਸਭ ਤੋਂ ਜ਼ਿਆਦਾ ਹੈ, ਜਦ ਕਿ ਰਿਸੋਰਸਸ ਦੇ ਵਿੱਚ ਅਸੀਂ ਲੋਕ ਮਾੜੇ ਨਹੀਂ ਹੈ, ਸਾਡੇ ਕੋਲ ਚੰਗੇ ਰਿਸੋਰਸਸ ਹੈ, ਸਾਡੇ ਕੋਲ ਆਪਣੇ ਘਰ ਹੈ, ਸਾਡੇ ਕੋਲ ਆਪਣੀਆਂ ਗੱਡੀਆਂ ਹੈ। ਅਸੀਂ ਲੋਕ ਜਿਨ੍ਹਾਂ ਘਰਾਂ ਦੇ ਵਿੱਚ ਰਹਿੰਦੇ ਹਾਂ, ਜਿੱਥੇ ਅਸੀਂ ਕੰਮਕਾਰ ਕਰਦੇ ਹਾਂ, ਤਕਰੀਬਨ ਹਰ ਬੰਦੇ ਦੇ ਕੋਲ ਰਿਸੋਰਸਸ ਦੀ ਵੈਲਿਊ 50-60 ਲੱਖ ਦੀ ਹੈਗੀ ਹੈ, ਹਰ ਬੰਦੇ ਕੋਲ ਹੈਗੀ ਹੈ, ਤੇ ਉਹ ਚੰਗੇ ਪਰਿਵਾਰ ਤੋਂ ਬਿਲੋਂਗ ਕਰਦਾ ਹੈ ਜਿਹੜਾ ਬਾਹਰ ਨੂੰ ਜਾਣਾ ਚਾਹੁੰਦਾ ਹੈ।
ਹੂੰ ਹੂੰ
ਬਟ ਗੱਲ ਕੀ ਹੈ ਕਿ ਸਾਡੇ ਕੋਲੇ ਉਹ ਰਿਸੋਰਸਸ ਦੇ ਡਾਕੂਮੈਂਟਰੀ ਐਵੀਡੈਂਸ ਹੀ ਕੋਈ ਨਹੀਂ ਹੈ, ਤੇ ਇਹ ਬੰਦੇ ਨੂੰ ਪਤਾ ਹੁੰਦਾ।
ਹੂੰ ਹੂੰ
ਜਦੋਂ ਅਸੀਂ ਵੀ ਸਾਹਮਣੇ ਬੰਦਾ ਆਉਂਦਾ ਹੈ ਸਾਡੇ ਕੋਲ, ਅਸੀਂ ਉਹਨੂੰ ਪਹਿਲੀ ਚੀਜ਼ ਇਹੀ ਪੁੱਛਦੇ ਕਿ ਇਨਕਮ ਟੈਕਸ ਰਿਟਰਨ ਭਰਦੇ ਹੋ, ਕਿੰਨੇ ਦੀ ਭਰਦੇ ਹੋ, ਜਾਂ ਤੁਹਾਡੇ ਫਾਦਰ ਭਰਦੇ ਆ, ਤੇ ਕਿੰਨੇ ਦੀ ਫਸਲ ਆਉਂਦੀ ਹੈ ਤੁਹਾਡੇ।
ਹੂੰ ਹੂੰ ਹੂੰ
ਜਦੋਂ ਲੈਕ ਆਫ ਐਵੀਡੈਂਸ ਜਦੋਂ ਹੁੰਦੇ ਆ ਨਾ, ਤਾਂ ਬੰਦੇ ਨੂੰ ਪਹਿਲਾਂ ਹੀ ਪਤਾ ਹੁੰਦਾ ਕਿ ਜੀ ਮੇਰੇ ਕੋਲ ਕਾਗਜ਼ ਪੱਤਰ ਹੈ ਨਹੀਂ, ਤੁਸੀਂ ਬਣਾ ਦਿਓ ਜੋ ਬਣਾਉਣਾ।
ਹੂੰ
ਜਿਹੜੀ ਚੀਜ਼ ਜੋ ਕੰਮਕਾਰ ਤੁਸੀਂ ਕਰਦੇ ਹੋ, ਜਦੋਂ ਤੁਹਾਡੇ ਕੋਲ ਉਹਦੇ ਪ੍ਰੂਫ ਨਹੀਂ ਹੈ ਤੇ ਤੁਸੀਂ ਦੂਜੇ ਬੰਦੇ ਨੂੰ ਕਹੋਗੇ ਤਾਂ ਬਣਵਾਉਣਾ ਹੈ, ਤਾਂ ਉਹਨੇ ਤਾਂ ਆਪਦੀ ਕਨਵੀਨੀਅੰਸ ਦੇ ਅਕੋਰਡਿੰਗਲੀ ਕੁਝ ਵੀ ਬਣਾ ਦੇਣਾ। ਤਾਂ ਉਹਦੇ ਲਈ ਤਾਂ ਇੱਕ ਕੇਸ ਹੈ ਨਾ, ਉਹ ਕਿਉਂ ਤੁਸੀਂ ਆਪਣੇ ਕੰਮ ਦੇ ਲਈ ਪੇਨ ਨਹੀਂ ਲੈ ਰਹੇ, ਤੁਸੀਂ ਆਪਣੇ ਡਾਕੂਮੈਂਟ ਕਲੈਕਟ ਕਰਨ ਦੇ ਲਈ ਪੇਨ ਨਹੀਂ ਲੈ ਰਹੇ, ਜਦੋਂ ਕਿ ਸਾਡੇ ਵੱਲੋਂ ਪ੍ਰੋਸੈਸ ਦੱਸਿਆ ਜਾਂਦਾ।
ਹੂੰ ਹੂੰ।
ਅਸੀਂ ਕਹਿੰਦੇ 6-8 ਮਹੀਨੇ ਲਾ ਲਓ, ਆਹ ਆਹ ਡਾਕੂਮੈਂਟ ਹੈ, ਇੱਦਾਂ ਇੱਦਾਂ ਬਣਨੇ ਆ, ਫਲਾਣੇ ਫਲਾਣੇ ਜਗ੍ਹਾ ਤੋਂ, ਤੁਹਾਡੇ ਕੋਲ ਰਿਸੋਰਸਸ ਹੈ, ਬਣਾ ਲਓ। ਤਾਂ ਕਹਿਣਗੇ ਜੀ ਨਹੀਂ, 6-8 ਮਹੀਨੇ ਤਾਂ ਬਹੁਤ ਟਾਈਮ ਹੈ, ਸਾਨੂੰ ਤਾਂ ਹੁਣੇ ਕੱਢਣ ਦਾ ਕੋਈ ਤਰੀਕਾ ਦੱਸੋ।
ਉਹ ਕਹਿੰਦੇ ਪੈਸੇ ਹੈਗੇ ਆ ਸਾਡੇ ਕੋਲ ਵੀ ਅਸੀਂ ਲਾ ਦਿੰਦੇ ਹਾਂ, ਤੁਸੀਂ ਸਾਡਾ ਕੰਮ ਕਰਾ ਦਿਓ।
ਇਹ ਪ੍ਰੋਸੈਸ ਦੇ ਵਿੱਚ ਜਿਹੜਾ ਲੱਗਣ ਵਾਲਾ ਟਾਈਮ ਹੈ ਨਾ, ਉਹ ਟਾਈਮ ਦੇਣ ਨੂੰ ਤਿਆਰ ਨਹੀਂ ਹੈ। ਮੈਂ ਬਹੁਤ ਵਾਰ ਇੰਟਰਵਿਊਜ਼ ਦੇ ਵਿੱਚ ਇੱਕ ਬੰਦੇ ਦੀ ਐਗਜ਼ਾਮਪਲ ਦਿੱਤੀ ਹੈ ਕਿ ਮੇਰੇ ਕੋਲ ਇੱਕ ਬੰਦਾ ਪਿਛਲੇ 10 ਸਾਲ ਤੋਂ ਆ ਰਿਹਾ ਤੇ ਹਰ ਸਾਲ ਉਹਦੀ ਇੱਕੋ ਚੀਜ਼ ਹੁੰਦੀ ਹੈ। ਮੈਂ ਉਹਨੂੰ ਕਹਿੰਦਾ ਹੁੰਦਾ, 6-8 ਮਹੀਨੇ ਲੱਗਣੇ ਆ, ਤੇਰੇ ਕੋਲ ਆਹ ਡਾਕੂਮੈਂਟ ਹੈਗੇ ਆ, ਇਹਦੇ ਪ੍ਰੂਫ ਇਕੱਠੇ ਕਰ ਲੈ, ਤੇ ਤੇਰੇ ਕੋਲ ਆਹ ਸਾਰੇ ਰਿਸੋਰਸਸ ਹੈ, ਇਹਦੇ ਪ੍ਰੂਫ ਇਕੱਠੇ ਕਰ ਲੈ, ਤੇਰਾ ਵੀਜ਼ਾ ਲੱਗ ਜਾਣਾ। ਉਹ ਇਟਲੀ ਦੇ ਵੀਜ਼ਾ ਲਈ ਆ ਰਿਹਾ ਮੇਰੇ ਕੋਲ 10 ਸਾਲ ਤੋਂ।
ਇਟਲੀ ਦਾ ਵੀਜ਼ਾ?
ਇਟਲੀ ਦੇ ਵੀਜ਼ਾ ਲਈ। ਹਰ ਵਾਰ ਉਹਦਾ ਇੱਕੋ ਚੀਜ਼ ਹੁੰਦਾ ਹੈ ਕਿ ਨਹੀਂ ਭਾਜੀ, 8-9 ਮਹੀਨੇ ਤਾਂ ਬਹੁਤ ਜ਼ਿਆਦਾ ਟਾਈਮ ਹੈ, ਆਪਣੇ ਤਾਂ ਹੁਣੇ ਕੋਈ ਨਾ ਕੋਈ ਹੱਲ ਕਰੋ। ਉਹਨੇ 8-9 ਮਹੀਨੇ ਨਹੀਂ ਲਾਏ, ਜਦ ਕਿ ਉਹ 10 ਸਾਲ ਤੋਂ ਇੱਥੇ ਹੀ ਰਹਿ ਰਿਹਾ।
ਤੇ ਕਹਾਣੀ ਸੁਣਾ ਰਿਹਾ ਕਿ ਅਸਲ 'ਚ ਗੱਲ ਹੈ ਇਹ?
ਰਿਐਲਿਟੀ 'ਚ ਹੈ। ਰੋਪੜ ਦਾ ਇੱਕ ਬੰਦਾ ਹੈ, ਆਫ ਕੈਮਰਾ ਕਹੋਗੇ ਤਾਂ ਮੈਂ ਤੁਹਾਨੂੰ ਮਿਲਵਾ ਵੀ ਦਊਂਗਾ। ਉਹਦੇ ਫਾਦਰ ਸਾਹਿਬ ਪਹਿਲਾਂ ਇਟਲੀ 'ਚ ਹੁੰਦੇ ਸੀ। ਉਹਦੇ ਫਾਦਰ ਸਾਹਿਬ ਇਟਲੀ ਤੋਂ ਵਾਪਸ ਆ ਗਏ ਹੈ, ਪਰ ਉਹ ਨਹੀਂ ਜਾ ਪਾਇਆ ਕਿਉਂਕਿ ਅਸੀਂ ਕੰਮ ਹੀ ਨਹੀਂ ਕਰਨਾ ਚਾਹੁੰਦੇ। ਅਸੀਂ ਆਪਣੇ ਜਿਹੜੇ ਸਾਡੇ ਕੋਲ ਚੀਜ਼ਾਂ ਹੈਗੀਆਂ, ਉਹਦੇ ਡਾਕੂਮੈਂਟ ਬਣਾ ਕੇ ਅਸੀਂ ਰਾਜੀ ਨਹੀਂ, ਅਸੀਂ ਆਪਣੇ ਆਪ ਤੇ ਕੰਮ ਕਰਨ 'ਚ ਰਾਜੀ ਨਹੀਂ, ਅਸੀਂ ਦੂਜੇ ਬੰਦੇ ਤੇ ਸੁੱਟ ਦਿੰਦੇ ਹਾਂ, ਕੋਈ ਨਹੀਂ, ਪੈਸੇ ਲੈ ਲਿਓ, ਕੰਮ ਕਰਾ ਦਿਓ। ਇਹ ਸਭ ਤੋਂ ਵੱਡੀ ਵਜ੍ਹਾ ਹੈ ਜਿਹਦੇ ਕਰਕੇ ਵੀਜ਼ਾਸ ਰਿਫਿਊਜ਼ ਹੁੰਦੇ, ਜਿਹਦੇ ਕਰਕੇ ਜੋ ਅਸੀਂ ਚਾਹੁੰਦੇ ਹਾਂ, ਜਿਹੜਾ ਅਸੀਂ ਰਿਜ਼ਲਟ ਜਾਂ ਗੋਲ ਤੇ ਪਹੁੰਚਣਾ ਚਾਹੁੰਦੇ ਹਾਂ, ਸਾਡਾ ਯੂਥ ਪਹੁੰਚ ਨਹੀਂ ਪਾ ਰਿਹਾ ਕਿਉਂਕਿ
ਸ਼ਾਰਟਕਟ ਲੱਭਦੇ ਆ ਤੁਸੀਂ, ਸਿੱਧੀ ਗੱਲ ਇਹ ਕਹਿ ਰਹੇ ਹੋ।
ਸਾਡਾ ਯੂਥ ਬਿਲਕੁਲ, ਅੱਜ ਵੀ, ਪਹਿਲਾਂ ਵੀ ਇਹੀ ਚੀਜ਼ ਸੀ, ਹੁਣ ਵੀ ਇਹੀ ਹੋ ਰਹੀ ਹੈ। ਅਸੀਂ ਖੁਦ ਰਿਸਰਚ ਨਹੀਂ ਕਰਨੀ, ਅਸੀਂ ਖੁਦ ਕਿਸੇ ਡਿਸਪਲਿਨ, ਕਿਸੇ ਪੈਟਰਨ ਨੂੰ ਫੋਲੋ ਨਹੀਂ ਕਰਨਾ। ਅੱਜ ਤੁਸੀਂ ਯੂਥ ਦੇ ਵਿੱਚ ਦੇਖੋ, ਕਿਸੇ ਨਾਲ ਗੱਲ ਕਰਕੇ ਦੇਖ ਲਓ, ਕਹਿੰਦੇ ਜੀ ਯੂਥ ਕੋਲ ਕੋਈ ਰੋਲ ਮਾਡਲ ਨਹੀਂ ਹੈ, ਯੂਥ ਕਿਹਨੂੰ ਫੋਲੋ ਕਰੇ, ਸਾਡੇ ਕੋਲ ਲੀਡਰਸ਼ਿਪ ਦੀ ਕਮੀ ਹੈ। ਸਾਡੇ ਕੋਲ ਲੀਡਰਸ਼ਿਪ ਦੀ ਕਮੀ ਨਹੀਂ ਹੈ, ਸਾਡੇ ਕੋਲੇ ਡਿਸਪਲਿਨ ਦੀ ਕਮੀ ਹੈ, ਸਾਡੇ ਯੂਥ ਕੋਲ ਡਿਸਪਲਿਨ ਦੀ ਕਮੀ ਹੈ। ਜਦ ਤੱਕ ਅਸੀਂ ਆਪ ਡਿਸਪਲਿਨਡ ਨਹੀਂ ਹੈਗੇ, ਅਸੀਂ ਕਿਸੇ ਦੂਜੇ ਤੋਂ ਉਮੀਦ ਕਰਦੇ ਹਾਂ ਕਿ ਉਹ ਆਵੇ ਤੇ ਉਹ ਸਾਨੂੰ ਚਲਾਵੇ ਤੇ ਅਸੀਂ ਇਸ ਪਿੱਛੇ ਪਿੱਛੇ ਚੱਲ ਪਾਂਗੇ। ਅਸੀਂ ਕਿਉਂ ਪਿੱਛੇ ਪਿੱਛੇ ਚੱਲੀਏ ਕਿਸੇ ਦੇ? ਅਸੀਂ ਖੁਦ ਲੀਡਰ ਕਿਉਂ ਨਹੀਂ ਬਣ ਸਕਦੇ? ਕਿਉਂਕਿ ਅਸੀਂ ਖੁਦ ਡਿਸਪਲਿਨਡ ਨਹੀਂ ਹੈਗੇ। ਇਹੀ ਚੀਜ਼ ਅੱਜ ਅਗਰ ਕੈਨੇਡਾ ਨੇ, ਕਿਸੇ ਦੂਜੀ ਕੰਟਰੀ ਨੇ ਸਖਤੀ ਕੀਤੀ ਹੈ, ਤਾਂ ਉਹਦੀ ਵਜ੍ਹਾ ਵੀ ਤਾਂ ਇਹੀ ਹੈ ਨਾ, ਕਿਉਂਕਿ ਅਸੀਂ ਡਿਸਪਲਿਨਡ ਨਹੀਂ ਹੈਗੇ। ਲੁਧਿਆਣੇ ਦੇ ਵਿੱਚ ਜਾਂ ਤੁਸੀਂ ਪਿੰਡਾਂ ਦੇ ਵਿੱਚ ਆਮ ਦੇਖ ਲਓ, ਇੱਕ ਮੈਂ ਨਾਰਮਲ ਗੱਲ ਕਰਦਾ, ਕੋਈ ਬੰਦਾ ਸੀਟ ਬੈਲਟ ਨਹੀਂ ਲਗਾਉਂਦਾ, ਗੱਡੀ ਦੀ ਸੀਟ ਬੈਲਟ ਨਹੀਂ ਲਾਉਂਦਾ, ਨਹੀਂ ਲਾਉਂਦਾ। ਜਿੱਥੇ ਕੋਈ ਪੁਲਿਸ ਦਾ ਨਾਕਾ ਦਿਖੂਗਾ, ਸੀਟ ਬੈਲਟਾਂ ਆਪਣੇ ਆਪ ਲੱਗ ਜਾਂਦੀਆਂ।
ਚੰਡੀਗੜ੍ਹ ਜਾਂਦੇ ਲੱਗ ਜਾਂਦੇ।
ਚੰਡੀਗੜ੍ਹ ਜਾਂਦੇ ਲੱਗ ਜਾਂਦੀ, ਬਿਲਕੁਲ। ਚੰਡੀਗੜ੍ਹ ਸਪੀਡ ਲਿਮਿਟ 'ਚ ਵੀ ਆ ਜਾਂਦਾ ਬੰਦਾ ਤੇ ਸੀਟ ਬੈਲਟਾਂ ਵੀ ਲੱਗ ਜਾਂਦੀਆਂ, ਫੋਨ ਤੇ ਗੱਲ ਵੀ ਨਹੀਂ ਹੁੰਦੀ। ਫਿਰ ਇਹਦਾ ਕੀ ਮਤਲਬ ਹੈ? ਜਾਂ ਤਾਂ ਸਾਨੂੰ ਡੰਡਾ ਚਾਹੀਦਾ ਜਾਂ ਸਾਡੇ 'ਚ ਖੁਦ 'ਚ ਡਿਸਪਲਿਨ ਦੀ ਕਮੀ ਹੈ। ਇਹ ਸਭ ਤੋਂ ਵੱਡੀ ਰੀਜ਼ਨ ਹੈ ਕਿ ਅਸੀਂ ਕੋਈ ਵੀ ਖੂਬੀ ਹੈ ਦੂਜੇ 'ਚ ਲੱਭਦੇ ਹਾਂ ਕਿ ਉਹ ਕਰੇ ਤੇ ਅਸੀਂ ਉਹਦੇ ਪਿੱਛੇ ਲੱਗੀਏ, ਜਦ ਕਿ ਅਸੀਂ ਖੁਦ ਡਿਸਪਲਿਨਡ ਨਹੀਂ ਹੋਣਾ ਚਾਹੁੰਦੇ। ਇਸ ਤੋਂ ਜ਼ਿਆਦਾ ਹੋਰ ਅਸੀਂ ਕੀ, ਸਾਡਾ ਲੈਵਲ ਜਿਹੜਾ ਗਿਰਨਾ ਹੈ। ਸਾਡਾ ਟੈਂਪਰੇਚਰ ਗਰਮੀਆਂ 'ਚ 45 48 ਡਿਗਰੀ ਆਮ ਜਾਂਦਾ ਹੈ।
ਆਮ ਜਾਂਦਾ।
ਠੀਕ ਹੈ, ਅਸੀਂ ਗੱਡੀ 'ਚ ਬੈਠੇ ਹਾਂ, ਏਸੀ ਲਾ ਕੇ ਬੈਠੇ ਹਾਂ, ਸੜਕ ਪਾਰ ਕਰ ਰਿਹਾ ਬੰਦਾ, ਪੈਦਲ ਤੁਰਿਆ ਹੋਇਆ, ਧੁੱਪ ਜਿਹੜਾ ਏਸੀ ਲਾ ਕੇ ਬੈਠਾ ਉਹਨੂੰ ਵੱਧ ਲੱਗ ਰਹੀ ਕਿ ਜਿਹੜਾ ਪੈਦਲ ਹੈ ਉਹਨੂੰ ਵੱਧ ਲੱਗ ਰਹੀ?
ਪੈਦਲ।
ਉਹਨੂੰ ਅਸੀਂ ਰਾਹ ਨਹੀਂ ਦਿੰਦੇ, ਉਹਨੂੰ ਅਸੀਂ ਹਾਰਨ ਮਾਰਾਂਗੇ ਵੀ ਤੂੰ ਰੁਕ ਜਾ, ਮੈਂ ਗੱਡੀ 'ਚੋਂ ਪਹਿਲਾਂ ਲੰਘਣਾ।
ਇਸ ਲੈਵਲ ਤੱਕ ਤਾਂ ਸਾਡਾ ਮੈਂਟਲ ਲੈਵਲ ਗਿਰ ਗਿਆ ਹੋਇਆ ਤੇ ਅਸੀਂ ਉਮੀਦ ਕਰਦੇ ਹਾਂ ਕਿ ਕੋਈ ਦੂਜਾ ਆਵੇ ਤੇ ਸਾਨੂੰ ਸੁਧਾਰ ਦੂਗਾ।
ਹੂੰ
ਨਹੀਂ, ਜਦੋਂ ਤੱਕ ਅਸੀਂ ਖੁਦ ਸੁਧਰਨਾ ਨਹੀਂ ਨਾ ਚਾਹਾਂਗੇ, ਕੋਈ ਦੂਜਾ ਸਾਨੂੰ ਸੁਧਾਰ ਨਹੀਂ ਸਕਦਾ। ਇਹਦੇ ਲਈ ਸਿਰਫ ਇੱਕੋ ਚੀਜ਼ ਹੈ, ਡਿਸਪਲਿਨ। ਅਸੀਂ ਆਪਣੇ ਤੇ ਡਿਸਪਲਿਨ ਲਾਗੂ ਕਰਾਂਗੇ ਤਾਂ ਬਾਕੀ ਸਾਰੀਆਂ ਚੀਜ਼ਾਂ ਉਸ ਤੋਂ ਬਾਅਦ ਸ਼ੁਰੂ ਹੁੰਦੀਆਂ। ਜਿੰਨੀਆਂ ਮਰਜ਼ੀ ਆਪਾਂ ਬੈਠ ਕੇ ਗੱਲਾਂ ਕਰੀ ਜਾਈਏ, ਜਿੰਨੀਆਂ ਮਰਜ਼ੀ ਅਸੀਂ ਕਿਸੇ ਨੂੰ ਸੁਝਾਅ ਦੇਈ ਜਾਈਏ, ਅਸੀਂ ਕਹਿੰਦੇ ਜੀ ਏਜੰਟ ਨੇ ਉਹ ਕਰ ਲਿਆ। ਏਜੰਟ ਕਿਸੇ ਤੋਂ ਧੱਕੇ ਨਾਲ ਆ ਕੇ ਨਹੀਂ ਕਰ ਜਾਂਦਾ ਕੁਛ।
ਹੂੰ
ਏਜੰਟ ਇਹ ਤਾਂ ਹੈ ਨਹੀਂ ਕਿ ਮੈਂ ਪਾਸਪੋਰਟ ਸਰ੍ਹਾਣੇ ਥੱਲੇ ਰੱਖ ਕੇ ਸੁੱਤਾ ਤੇ ਏਜੰਟ ਨੇ ਉੱਥੋਂ ਬੈਠੇ ਬੈਠੇ ਮੇਰੇ ਪਾਸਪੋਰਟ ਤੇ ਸਟਿੱਕਰ ਲੱਗ ਗਿਆ ਜਾਂ ਆਪਣੇ ਆਪ ਘਰੋਂ ਸਾਰਾ ਕੁਝ ਏਜੰਟ ਲੈ ਗਿਆ।
ਹੂੰ
ਅਸੀਂ ਚੱਲ ਕੇ ਜਾਂਦੇ ਹਾਂ, ਪੈਸੇ ਦਿੰਦੇ ਹਾਂ, ਫਿਰ ਉਹ ਬੰਦਾ ਪੈਸੇ ਮੋੜਦਾ ਨਹੀਂ, ਫਿਰ ਅਸੀਂ ਉਹਦੇ ਗੇੜੇ ਕੱਢਦੇ ਹਾਂ ਤੇ ਫਿਰ ਅਸੀਂ ਕਹਿੰਦੇ ਜੀ ਏਜੰਟ ਮਾੜਾ। ਏਜੰਟ ਕੋਲੇ ਉਹ ਸਾਰੀ ਅਥਾਰਟੀ ਆਈ ਕਿਹਨੇ, ਉਹ ਅਥਾਰਟੀ ਦਿੱਤੀ ਕਿਹਨੇ?
ਹੂੰ
ਸਾਰਾ ਕੁਝ ਕਰਨ ਵਾਲੇ ਵੀ ਤਾਂ ਅਸੀਂ ਹਾਂ ਨਾ।
ਹੂੰ।
ਤੇ ਇਕੱਲਾ ਅਸੀਂ ਭਾਂਡਾ ਭੰਨਦੇ ਨਾ ਇੱਕ ਬੰਦੇ ਸਿਰ ਕਿ ਜੀ ਉਹ ਇੱਦਾਂ ਹੈ, ਜੇ ਉਹ ਨਹੀਂ ਤਾਂ ਜੀ ਸਰਕਾਰਾਂ ਇੱਦਾਂ ਹੈ, ਸਰਕਾਰਾਂ ਨਹੀਂ ਸਾਡੀ ਸੁਣ ਰਹੇ। ਸਾਡੀ ਜਿੰਨੀ ਜ਼ਿੰਮੇਵਾਰੀ ਹੈ, ਅਸੀਂ ਕਿੰਨੀ ਕੁ ਨਿਭਾ ਰਹੇ ਹਾਂ?
ਮੇਰੇ ਕੋਲ ਬੜੇ ਕੇਸ ਆਏ ਵੀ, ਬੜੇ ਕੇਸ ਇਹੋ ਜਿਹੇ ਵੀ ਆਏ ਵੀ ਜਿਹੜੇ ਕਹਿੰਦੇ ਸੀ ਵੀ ਸਾਨੂੰ ਕਿਹਾ ਗਿਆ ਵੀ ਤੁਹਾਨੂੰ ਅਮਰੀਕਾ ਭੇਜ ਦਿੰਦੇ ਆ, ਬਾਅਦ 'ਚ ਸਾਡੀ ਡੋਂਕੀ ਲਵਾ ਦਿੱਤੀ ਗਈ। ਪਰ ਜਦੋਂ ਕੇਸ ਜਦੋਂ ਤੁਸੀਂ ਵੈਰੀਫਾਈ ਕਰਦੇ ਹੋ ਨਾ, ਤਾਂ ਸਾਫ਼ ਪਤਾ ਲੱਗਦਾ ਵੀ ਡੋਂਕੀ ਦੇ ਪੈਸੇ ਆਪ ਹੀ ਦਿੱਤੇ ਨੇ, ਤੇ ਹੁਣ ਜੇ ਉੱਥੋਂ ਵਾਪਸ ਆ ਗਏ ਨੇ ਤੇ ਉਹ ਏਜੰਟਾਂ ਦਾ ਦਿਮਾਗ ਖਾਂਦੇ ਆ ਵੀ ਹਾਂ ਸਾਡੇ ਪੈਸੇ ਵਾਪਸ ਕਰੋ, ਜਿੱਦਾਂ ਮਰਜ਼ੀ ਸਾਡੇ ਪੈਸੇ ਵਾਪਸ ਕਰੋ।
ਦੇਖੋ, ਪਤਾ ਹੁੰਦਾ ਹੈ ਸਾਰਾ।
ਹੂੰ
ਜਿਹੜੇ ਬੰਦੇ ਨੇ ਡੋਂਕੀ ਲਾ ਕੇ ਜਾਣਾ ਹੈ, ਉਹਨੂੰ ਵੀ ਪਤਾ ਹੁੰਦਾ ਹੈ, ਉਹਦੇ ਫੈਮਿਲੀ ਨੂੰ ਵੀ ਪਤਾ ਹੁੰਦਾ ਕਿ ਇਹਨੇ ਕਿਸ ਰਸਤੇ ਤੋਂ ਜਾਣਾ।
ਹੂੰ
ਜਦੋਂ ਤਾਂ ਕੰਮ ਕਰਨਾ ਹੈ ਉਦੋਂ ਸਾਨੂੰ ਸਾਰੀਆਂ ਸ਼ਰਤਾਂ ਮਨਜ਼ੂਰ, ਜਦੋਂ ਉਹ ਕੰਮ ਪੂਰਾ ਨਾ ਹੋਇਆ ਫਿਰ ਏਜੰਟ ਗਲਤ, ਉਹਨੇ ਜੀ ਸਾਨੂੰ ਗੁੰਮਰਾਹ ਕਰਤਾ ਜਾਂ ਉਹਨੂੰ ਕੁਝ ਕਰਤਾ।
ਹੂੰ।
ਸੋ ਟਰਮਸ ਐਂਡ ਕੰਡੀਸ਼ਨਸ ਦੋਨੋਂ ਇੱਕ ਟਾਈਮ ਤੋਂ ਪਹਿਲਾਂ ਡਿਫਰੈਂਟ ਹੁੰਦੀਆਂ, ਜਦੋਂ ਕੰਮ ਪੂਰਾ ਨਹੀਂ ਹੋਇਆ ਤਾਂ ਡਿਫਰੈਂਟ ਹੋ ਜਾਂਦੀ ਹੈ। ਪਤਾ ਤੁਹਾਨੂੰ ਵੀ ਹੈ, ਪਤਾ ਮੈਨੂੰ ਵੀ ਹੈ, ਕਈਆਂ ਨੂੰ ਇਹ ਚੀਜ਼ ਲੱਗਣੀ ਹੈ ਕਿ ਜੀ ਕੁਝ ਵੀ ਕਹੀ ਜਾਂਦੇ ਆ, ਬਟ ਇਹ ਰਿਐਲਿਟੀ ਹੈ।
ਨਹੀਂ, ਹੁਣ ਅਮਰੀਕਾ ਦੇ ਹਾਲਾਤ ਕੀ ਹੈ, ਪ੍ਰੈਜ਼ੈਂਟ ਹਾਲਾਤ ਕੀ ਹੈ? ਕਿਉਂਕਿ ਆਪ ਸਭ ਸਾਰਿਆਂ ਨੂੰ ਹੀ ਪਤਾ, ਜਿਹੜੇ ਵਿਊਅਰਸ ਆ ਉਹਨਾਂ ਨੂੰ ਵੀ ਪਤਾ, ਤੁਹਾਨੂੰ ਵੀ ਪਤਾ, ਦੋ ਮੇਜਰ ਐਕਸੀਡੈਂਟ ਹੋਏ ਆ ਉੱਥੇ। ਇੱਕ ਤਜਿੰਦਰ ਸਿੰਘ, ਮੈਂ ਨਾਮ ਨਾ ਗਲਤ ਬੋਲਦਾ ਹਾਂ, ਤੇ ਦੂਜਾ ਜਸ਼ਨਪ੍ਰੀਤ ਸਿੰਘ। ਤੇ ਇਹਨਾਂ ਨੇ ਜਦੋਂ ਐਕਸੀਡੈਂਟ ਕੀਤੇ, ਉਸ ਤੋਂ ਬਾਅਦ ਕਿਹਾ ਜਾ ਰਿਹਾ ਵੀ ਟਰੱਕਿੰਗ ਤੇ ਜਿਹੜਾ ਕਾਫੀ ਨੁਕਸਾਨ ਵੀ ਹੋਇਆ। ਅਸਲ ਦੇ ਵਿੱਚ ਉਸ ਸਮੇਂ ਕੀ ਹਾਲਾਤ ਨੇ, ਇਸ ਸਮੇਂ ਕੀ ਹਾਲਾਤ ਆ ਉੱਥੇ?
ਦੇਖੋ, ਮੈਨੂੰ ਇਹਨਾਂ ਦੋਨਾਂ ਕੇਸਿਸ ਦੀ ਮੈਨੂੰ ਰਿਐਲਿਟੀ ਤਾਂ ਨਹੀਂ ਪਤਾ ਕਿ ਇਹਦੇ ਪਿੱਛੇ ਰੀਜ਼ਨ ਕੀ ਰਿਹਾ।
ਰੀਜ਼ਨ
ਜਿੰਨਾ ਕੁ ਅਸੀਂ ਵੀ ਸੋਸ਼ਲ ਮੀਡੀਆ ਤੋਂ ਸੁਣਿਆ ਕਿ ਇਹੀ ਹੈ ਕਿ ਉਹ ਦੋਨੋਂ ਹੀ ਕੈਂਡੀਡੇਟ ਸ਼ਾਇਦ ਡੋਂਕੀ ਦੇ ਥਰੂ ਐਂਟਰ ਹੋਏ ਸੀ, ਇਲੀਗਲ।
ਦੋਨੇ ਹੀ ਇਲੀਗਲ ਸੀ, ਦੋਨੇ ਹੀ ਇਲੀਗਲ ਸੀ।
ਹੁਣ ਜਦੋਂ ਇੱਕ ਇਲੀਗਲ ਐਂਟਰ ਹੋਏ ਕੈਂਡੀਡੇਟ ਤੋਂ ਐਡਾ ਵੱਡਾ ਕੋਈ ਹਾਦਸਾ ਹੋ ਜਾਂਦਾ ਹੈ, ਕਿਸੇ ਦੀ ਜਾਨ ਚਲੇ ਜਾਂਦੀ ਹੈ, ਤੇ ਉਹ ਸਾਰੀ ਦੁਨੀਆ ਦਾ ਮੁੱਦਾ ਬਣ ਜਾਂਦਾ ਹੈ।
ਹੂੰ
ਸਾਰੀ ਦੁਨੀਆ ਉਸ ਮੁੱਦੇ ਤੇ ਗੱਲ ਕਰ ਰਹੀ ਹੈ, ਸਾਰੀ ਦੁਨੀਆ ਉਸ ਚੀਜ਼ ਨੂੰ ਦੇਖ ਰਹੀ ਹੈ, ਤਾਂ ਉਹ ਮੁਲਕ ਦੀ ਸਰਕਾਰ ਤਾਂ ਚਾਹੂਗੀ ਕਿ ਇਹ ਦੁਬਾਰਾ ਚੀਜ਼ ਨਾ ਹੋਵੇ।
ਹੂੰ ਹੂੰ ਹੂੰ। ਨਾ ਹੋਵੇ।
ਤਾਂ ਉਹ ਤਾਂ ਬਿਲਕੁਲ, ਹਾਲਾਂਕਿ ਸਰਕਾਰਾਂ ਨੂੰ ਵੀ ਪਤਾ ਹੁੰਦਾ ਹੈ ਕਿ ਕਿੱਥੋਂ ਕਿਹੜੀ ਚੀਜ਼ ਹੋ ਰਹੀ ਹੈ, ਕੀ ਰੂਟਿੰਗ ਹੋ ਰਹੀ ਹੈ। ਬੇਸਿਕਲੀ ਜੇ ਮੈਂ ਗੱਲ ਕਰਾਂ ਨਾ ਕਿਸੇ ਵੀ ਮੁਲਕ ਦੀ, ਤਾਂ ਉਹਨਾਂ ਨੂੰ ਸਸਤੇ 'ਚ ਲੇਬਰ ਚਾਹੀਦੀ ਹੈ, ਤਾਂ ਅਸੀਂ ਉਹਨਾਂ ਲਈ ਸਭ ਤੋਂ ਸਸਤੀ ਲੇਬਰ ਦਾ ਜ਼ਰੀਆ।
ਮਤਲਬ ਤੁਸੀਂ ਕਹਿ ਰਹੇ ਹੋ ਵੀ ਇੱਕ ਪਾਸੇ ਜੇ ਟਰੰਪ ਦਿਖਾ ਰਿਹਾ ਮੈਂ ਸਾਰੇ ਵਾਪਸ ਭੇਜਨੇ ਆ, ਤੇ ਟਰੰਪ